ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਔਰ ਗੈਸਟ ਆ ਵੀ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਤੇ ਸਾਰੀ ਡਿਟੇਲਸ ਤੁਹਾਨੂੰ ਆਪਣੇ WhatsApp ਤੇ ਭੇਜ ਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਪ੍ਰਿੰਟ ਦੇ ਉੱਪਰ ਆਪਾਂ ਡਿਜ਼ਾਈਨਿੰਗਾਂ ਹੀ ਰੈਡੀ ਕਰਵਾਈਆਂ ਨੇ। ਸਟਿਚਿੰਗ ਸਟਾਈਲ ਨਾਲ ਆਪਾਂ ਜਿਹੜੇ ਸੂਟ ਤਿਆਰ ਕੀਤੇ ਨੇਗੇ, ਕਾਫੀ ਸੋਹਣੇ ਆਪਣੇ ਡਿਜ਼ਾਈਨ ਰੈਡੀ ਹੋਏ, ਲੇਸ ਵਗੈਰਾ ਨਾਲ, ਔਰਗੈਂਜ਼ਾ ਦੀ ਲੇਸ ਨਾਲ, ਕਾਟਨ ਦੀ ਲੇਸ ਨਾਲ, ਹਨਾ, ਤੇ ਪੈਚ ਵਗੈਰਾ ਲਗਾ ਕੇ ਆਪਾਂ ਸਿਰਫ ਉਹਨਾਂ ਤੇ ਸਟਿਚਿੰਗ ਸਟਾਈਲ ਹੀ ਹੋਇਆ ਹੋਇਆ ਹੈਗਾ, ਆਪਾਂ ਕੋਈ ਵਰਕ ਵਗੈਰਾ ਨਹੀਂ ਕਰਵਾਇਆ। ਵੀ ਤੁਹਾਨੂੰ ਇੱਕ ਆਈਡੀਆ ਦਿੰਦੇ ਆ ਕਿ ਅਗਰ ਤੁਸੀਂ ਆਪਣਾ ਇੱਦਾਂ ਸਟਿਚਿੰਗ ਸਟਾਈਲ ਦੇ ਨਾਲ ਸੂਟ ਰੈਡੀ ਕਰਵਾਉਂਦੇ ਨੇਗੇ ਤਾਂ ਬੇਫਿਕਰ ਹੋ ਕੇ ਆਪਣੀ ਫੈਬਰਿਕ ਦੀ ਚੋਇਸ ਕਰਕੇ ਤੁਸੀਂ ਜਿਹੜਾ ਸਟਿਚਿੰਗ ਸਟਾਈਲ ਆਪਣਾ ਸੂਟਾਂ ਨੂੰ ਦੇ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਾਂ ਪਹਿਲਾ ਸੂਟ ਤੁਹਾਨੂੰ ਦਿਖਾ ਰਹੇ ਹਾਂਗੇ, ਇਹ ਆਪਣੀ ਟਿਸਟਾ ਕਾਟਨ ਦੀ ਫੈਬਰਿਕ ਹੈਗੀ। ਟਿਸਟਾ ਕਾਟਨ ਦੀ ਫੈਬਰਿਕ ਦੇ ਆਪਾਂ ਦੇਖੋ ਇਦਾਂ ਡਿਜ਼ਾਈਨਿੰਗ ਕਰਵਾਈ ਹੈਗੀ ਆਫ ਵਾਈਟ ਲੇਸ ਦੇ ਨਾਲ। ਇਦਾਂ ਘੇਰੇ ਦੇ ਉੱਪਰ ਆ ਗਿਆ, ਦੇਖੋ ਡਬਲ ਲੇਸ ਦੇ ਨਾਲ ਆਪਾਂ ਨੇ ਦੇਖੋ ਇਦਾਂ ਤਿਆਰ ਕਰਵਾਇਆ ਹੈਗਾ ਤੇ ਇਦਾਂ ਪਿੰਟੈਕਸ ਵਗੈਰਾ ਪਾਏ ਨੇਗੇ। ਪਿੰਟੈਕਸ ਆਹ ਵਾਲੀ ਲੇਸ ਦਾ ਪਿਆ ਹੋਇਆ, ਨੀਚੇ ਆਪਣੀ ਲੇਸ ਆ ਜਿਹੜੀ ਆਪਾਂ ਲਾਈਏ ਕੱਟ ਵਰਕ ਵਾਲੀ। ਇਹਦਾ ਦੇਖੋ ਘੇਰੇ ਦਾ ਡਿਜ਼ਾਈਨ ਆ ਗਿਆ, ਫਿਰ ਇਦਾਂ ਦੇਖੋ ਆ ਗਿਆ ਨੈਕ ਦਾ ਡਿਜ਼ਾਈਨ, ਇਹ ਵਾਲਾ ਆ ਗਿਆ ਨੈਕ ਤੇ, ਤੇ ਇਹਦਾ ਦੇਖੋ ਇਹਦੀ ਬਾਜੂ ਦਾ, ਦੇਖੋ ਕਿੰਨਾ ਸੋਹਣਾ ਸੂਟ ਆਪਣਾ ਇਹ ਤਿਆਰ ਹੋਇਆਗਾ। ਤੇ ਸਲਵਾਰ ਦੀ ਮੂਹਰੀ ਤੇ ਵੀ ਆਪਾਂ ਇਦਾਂ ਲੇਸ ਕੱਢੀ ਹੈਗੀ, ਨਾਲ ਪਿਓਰ ਕੋਟਾ ਦਾ ਦੁਪੱਟਾ ਜਿਹੜਾ ਆਪਣਾ ਇਹ ਟਾਈ ਡਾਈ ਹੋਇਆ ਹੈਗਾ। ਕਾਫੀ ਸੋਹਣਾ ਦੇਖੋ ਆਪਣਾ ਸੂਟ ਇਹਦਾ ਤਿਆਰ ਹੋ ਗਿਆ। ਜੇਕਰ ਤੁਸੀਂ ਇਹ ਵਾਲੇ ਸੂਟ ਨੂੰ ਐਦਾਂ ਹੀ ਆਪਣਾ ਹਨਾ ਸਟਿਚ ਕਰ ਲੈਣਾ ਤਾਂ ਇਹਨੇ ਇੰਨੀ ਗ੍ਰੇਸ ਨਹੀਂ ਦੇਣੀ ਸੀਗੀ। ਜਿੱਦਾਂ ਦੇਖੋ ਆਪਾਂ ਜੇ ਇਹਨੂੰ ਲੇਸ ਵਗੈਰਾ ਨਾਲ ਫਿਨਿਸ਼ਿੰਗ ਦੇਤੀ, ਸਟਿਚਿੰਗ ਸਟਾਈਲ ਦੇਤਾ ਇਹਨੂੰ, ਤਾਂ ਕਾਫੀ ਸੋਹਣਾ ਸੂਟ ਜਿਹੜਾ ਆਪਣਾ ਲੁੱਕ ਵਾਈਜ਼ ਲੱਗ ਰਿਹਾ ਹੈਗਾ। ਇਦਾਂ ਤੁਸੀਂ ਆਪਣਾ ਕੋਈ ਵੀ ਹਨਾ ਪ੍ਰਿੰਟ ਵਗੈਰਾ ਸਿਲੈਕਟ ਕਰਕੇ ਸਟਿਚਿੰਗ ਸਟਾਈਲ ਜਿੱਦਾਂ ਦਾ ਵੀ ਤੁਸੀਂ ਸਾਨੂੰ ਭੇਜੋਗੇ, ਜ਼ਰੂਰੀ ਨਹੀਂ ਵੀ ਤੁਸੀਂ ਸਾਡੇ ਵਾਲਾ ਡਿਜ਼ਾਈਨ ਹੀ ਦੇਖਣਾਗਾ, ਸਾਨੂੰ ਜਿੱਦਾਂ ਦਾ ਤੁਸੀਂ ਡਿਜ਼ਾਈਨ ਭੇਜੋਗੇ ਆਪਣਾ ਸਟਿਚਿੰਗ ਸਟਾਈਲ ਕਰਨ ਦੇ ਲਈ, ਆਪਾਂ ਤੁਹਾਨੂੰ ਉਦਾਂ ਦਾ ਹੀ ਰੈਡੀ ਕਰਕੇ ਦਵਾਂਗੇ। ਹਾਂਜੀ, ਇਹ ਆਪਣਾ ਪਹਿਲਾ ਡਿਜ਼ਾਈਨ ਸੀਗਾ। ਹੁਣ ਆਪਾਂ ਤੁਹਾਨੂੰ ਨੈਕਸਟ ਦਿਖਾਉਣੇ ਹੈਗੇ। ਇਹ ਵਾਲਾ ਆਪਾਂ ਨੇ ਮਲ ਕਾਟਨ ਦੀ ਫੈਬਰਿਕ ਤੇ ਤਿਆਰ ਕਰਵਾਇਆ ਹੈਗਾ। ਦੇਖੋ ਮਲ ਕਾਟਨ ਦਾ ਆਪਣਾ ਸੂਟ ਹੈਗਾ ਇਹ। ਦੇਖੋ ਇਹ ਇਹ ਵਾਲਾ ਆ ਗਿਆ ਘੇਰੇ ਦੇ ਉੱਪਰ ਏਦਾਂ ਲੇਸ ਹੈਗੀ, ਘੇਰੇ ਦੇ ਉੱਪਰ ਆ ਗਈ ਤੇ ਇਹਦੇ ਗਲੇ ਦਾ ਡਿਜ਼ਾਈਨ ਦੇਖੋ ਕਾਫੀ ਸੋਹਣਾ ਬਣਿਆ ਹੈਗਾ। ਇਹ ਵਾਲਾ ਆ ਗਿਆ ਇਹਦੇ ਗਲੇ ਤੇ ਡਿਜ਼ਾਈਨ ਤੇ ਇੱਧਰ ਦੇਖੋ ਇਹਨਾਂ ਦੀਆਂ ਬਾਹਾਂ ਦਾ ਡਿਜ਼ਾਈਨ ਆ ਗਿਆ। ਇਹ ਵਾਲਾ ਆ ਗਿਆ ਬਾਹਾਂ ਦਾ ਡਿਜ਼ਾਈਨ ਤੇ ਇੱਧਰ ਮੂਹਰੀ ਦੇ ਉੱਪਰ ਲੇਸ ਕੱਟਤੀ ਆਪਾਂ ਨੇ ਤੇ ਨਾਲ ਪਿਓਰ ਸੁਪਰ ਨੈਟ ਦਾ ਦੁਪੱਟਾ ਜਿਹੜਾ ਸਾਰਾ ਜੈਪੁਰੀ ਡਾਈ ਕਰਵਾ ਕੇ ਆਪਾਂ ਨੇ ਉਹ ਰੈਡੀ ਕੀਤਾ ਹੈਗਾ। ਕਿੰਨਾ ਸੋਹਣਾ ਦੇਖੋ ਸੂਟ ਲੱਗ ਰਿਹਾ ਆਪਣਾ। ਇਹ ਸਟਿਚਿੰਗ ਸਟਾਈਲ ਦੇ ਵਿੱਚ ਵੀ ਤੁਸੀਂ ਆਪਣਾ ਜੋ ਵੀ ਤੁਹਾਨੂੰ ਪ੍ਰਿੰਟ ਪਸੰਦ ਹੈਗਾ ਤਿਆਰ ਕਰਵਾ ਕੇ ਲੈ ਸਕਦੇ ਹੋ। ਆਪਾਂ ਇਦਾਂ ਹੀ ਤੁਹਾਨੂੰ ਸਰ ਕਾਫੀ ਸਾਰੇ ਸੂਟ ਦਿਖਾਉਣੇ ਹੈਗੇ ਸਟਿਚਿੰਗ ਸਟਾਈਲ ਦੇ ਨਾਲ। ਜੋ ਡਿਜ਼ਾਈਨ ਤੁਹਾਨੂੰ ਪਸੰਦ ਹੋਊਗਾ ਤੁਸੀਂ ਉਹੀ ਸਕਰੀਨਸ਼ਾਟ ਲੈ ਕੇ ਆਪਣਾ ਹਨਾ ਉਦੋਂ ਦਾ ਤਿਆਰ ਕਰਵਾ ਸਕਦੇ ਹੋ। ਦੇਖੋ ਇਹ ਵੀ ਆਪਣਾ ਮਲ ਕਾਟਨ ਦਾ ਹੈਗਾ, ਇਹ ਇਦਾਂ ਆਪਾਂ ਨੇ ਔਰਗੈਂਜ਼ਾ ਦੀ ਲੇਸ ਨਾਲ ਰੈਡੀ ਕਰਵਾਇਆ ਹੈਗਾ।
ਮਜੈਂਟਾ ਕਲਰ ਦੀ ਆਪਾਂ ਨੇ ਔਰਗੈਂਜ਼ਾ ਦੀ ਲੇਸ ਲਈ ਹੈਗੀ ਤੇ ਇਹਦੀ ਇਦਾਂ ਘੇਰੇ ਦੇ ਉੱਪਰ ਕਰਤਾ ਲੇਸ, ਤੇ ਇਦਾਂ ਇਹਦੀ ਬਾਜੂ ਦੇ ਉੱਪਰ, ਇਹਦੇ ਨੈਕ ਦੇ ਉੱਪਰ ਆ ਗਿਆ ਤੇ ਇਦਾਂ ਇਹਦੀ ਬਾਜੂ ਦੇ ਉੱਪਰ ਆ ਗਿਆ। ਇਹ ਵਾਲਾ ਤੁਸੀਂ ਔਰਗੈਂਜ਼ਾ ਦੇ ਵਿੱਚ ਨਾ ਆਪਾਂ ਨੂੰ ਕਲਰਫੁੱਲ ਲੇਸਾਂ ਵੀ ਮਿਲ ਜਾਂਦੀਆਂ ਨੇ, ਵਾਈਟ ਵੀ ਮਿਲ ਜਾਂਦੇ ਨੇ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਦਾਂ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਾਂ ਇਹ ਵਾਲਾ ਡਿਜ਼ਾਈਨ ਹੈਗਾ, ਇਹ ਕਾਫੀ ਵਧੀਆ ਹੈਵੀ ਡਿਜ਼ਾਈਨ ਆਪਾਂ ਨੇ ਤਿਆਰ ਕਰਵਾਇਆ ਹੈਗਾ। ਇਹ ਇਹ ਸਾਰੇ ਨਾ ਕਿਸੇ ਕਸਟਮਰ ਨੇ ਨਾ ਆਪਣੇ ਇੱਕੋ ਹੀ ਕਸਟਮਰ ਦੇ ਸੂਟ ਨੇਗੇ ਸਾਰੇ ਇਹ, ਉਹਨਾਂ ਨੇ ਆਪਣੇ ਸਾਰੇ ਡਿਜ਼ਾਈਨ ਸਾਨੂੰ ਭੇਜੇ ਸੀਗੇ। ਸਾਰੇ ਡਿਜ਼ਾਈਨ ਜਿਵੇਂ ਉਹਨਾਂ ਨੇ ਸਾਨੂੰ ਸੈਂਡ ਕੀਤੇ ਸੀਗੇ, ਉਦਾਂ ਹੀ ਆਪਾਂ ਉਹਨਾਂ ਦੇ ਤਿਆਰ ਕੀਤੇ ਨੇ। ਦੇਖੋ ਇਹ ਵਾਲਾ ਆ ਗਿਆ ਆਪਣਾ ਘੇਰੇ ਦੇ ਉੱਪਰ ਔਰਗੈਂਜ਼ਾ ਦੀ ਲੇਸ, ਫਿਰ ਸਲਵਾਰ ਨਾਲ ਦਾ ਆਪਾਂ ਨੇ ਪਿੰਟੈਕਸ ਵਗੈਰਾ ਲਗਾਏ ਨੇਗੇ। ਫਿਰ ਐਦਾਂ ਨੈਕ ਦੇ ਉੱਪਰ ਆ ਗਿਆ ਦੇਖੋ ਇਹ ਵਾਲਾ ਡਿਜ਼ਾਈਨ, ਤੇ ਇਦਾਂ ਦੇਖੋ ਇਹਦੀ ਬਾਜੂ ਦੇ ਉੱਪਰ ਆ ਗਿਆ ਇਹ ਵਾਲਾ ਡਿਜ਼ਾਈਨ, ਬਾਜੂ ਤੇ ਆ ਗਿਆ। ਨਾਲ ਆਪਣਾ ਦੁਪੱਟਾ ਜਿਹੜਾ ਟਾਈ ਡਾਈ ਹੋਇਆ ਹੈ। ਕਾਫੀ ਸੋਹਣਾ ਡਿਜ਼ਾਈਨ ਦੇਖੋ ਆਪਣਾ ਇਹ ਵਾਲੇ ਸੂਟ ਦਾ ਗਾ। ਇਹ ਡਿਜ਼ਾਈਨ ਦੇਖ ਕੇ ਵੀ ਤੁਸੀਂ ਆਪਣਾ ਤਿਆਰ ਕਰਵਾ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਡਿਜ਼ਾਈਨ ਹੈਗਾ, ਇਹ ਵਾਲਾ ਆਪਣਾ ਕਾਟਨ ਸਿਲਕ ਦੇ ਉੱਪਰ ਹੈਗਾ। ਕਾਟਨ ਸਿਲਕ ਦੀ ਫੈਬਰਿਕ ਹੈਗੀ। ਐਦਾਂ ਦੇਖੋ ਮੈਚਿੰਗ ਸੂਟ ਹੈਗਾ ਆਪਣਾ ਇਹ। ਮੈਂ ਤੁਹਾਨੂੰ ਦਿਖਾਉਣਾ, ਇਹ ਵੀ ਬਹੁਤ ਸੋਹਣਾ ਲੇਸ ਨਾਲ ਡਿਜ਼ਾਈਨ ਦੇਖੋ ਤਿਆਰ ਕਰਿਆ, ਕਾਫੀ ਸੋਹਣਾ ਦੇਖੋ ਆਪਣਾ ਤਿਆਰ ਹੋਇਆਗਾ। ਸਾਰਾ ਤੁਹਾਨੂੰ ਇਹਦਾ ਸ਼ਰਟ ਉੱਪਰ ਚੱਕ ਕੇ ਦਿਖਾ ਦਿੰਦੇ ਹੈਗੇ ਇਦਾਂ। ਦੇਖੋ ਪਹਿਲਾਂ ਘੇਰੇ ਵਾਲਾ ਡਿਜ਼ਾਈਨ ਦੇਖ ਲਓ ਤੁਸੀਂ, ਫਿਰ ਇਹਦੇ ਇਦਾਂ ਕਲੀਆਂ ਬਣੀ ਪਈਆਂ ਹੋਈਆਂ ਨੇ ਉੱਪਰ ਦੇਖੋ ਇਹਦਾ। ਇਹ ਆਪਣਾ ਕਲੀਆਂ ਵਾਲਾ ਡਿਜ਼ਾਈਨ ਤੇ ਇਧਰ ਆ ਗਿਆ ਆਪਣਾ ਬਾਜੂ ਦਾ ਡਿਜ਼ਾਈਨ। ਸਾਰੇ ਬਹੁਤ ਸੋਹਣੇ ਡਿਜ਼ਾਈਨ ਨੇਗੇ ਆਪਣੇ ਐਦਾਂ, ਤੇ ਨਾਲ ਆ ਗਿਆ ਆਪਣਾ ਟਾਈ ਡਾਈ ਦੁਪੱਟਾ। ਤੁਸੀਂ ਇਦਾਂ ਆਪਣਾ ਜੋ ਵੀ ਤੁਹਾਨੂੰ ਡਿਜ਼ਾਈਨ ਪਸੰਦ ਹੈਗਾ, ਉਸੇ ਅਕੋਰਡਿੰਗ ਤੁਸੀਂ ਆਪਣਾ ਕਿਸੇ ਵੀ ਸੂਟ ਦਾ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਡਿਜ਼ਾਈਨ ਪ੍ਰਿੰਟ ਸਿਲੈਕਟ ਕਰਕੇ ਡਿਜ਼ਾਈਨ ਤੁਸੀਂ ਆਪਣਾ ਇਹ ਸੇਵ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਹੈਗਾ, ਇਹ ਆਪਣਾ ਬਟਰ ਕਾਟਨ ਦੀ ਫੈਬਰਿਕ ਆ ਗਈ। ਇਹ ਵੀ ਆਪਣਾ ਡਿਜ਼ਾਈਨ ਬਹੁਤ ਸੋਹਣਾ ਹੈਗਾ, ਖੂਬਸੂਰਤ ਡਿਜ਼ਾਈਨ ਹੈਗਾ ਆਪਣਾ। ਇਹ ਆਪਾਂ ਔਰਗੈਂਜ਼ਾ ਦੀ ਲੇਸ ਲਾ ਕੇ ਆਪਾਂ ਇਹਦੇ ਇਦਾਂ ਕਰਾਇਆ ਹੋਇਆ। ਇਹਦੇ ਆ ਗਿਆ ਪਹਿਲਾਂ ਤਾਂ ਇਦਾਂ ਉੱਪਰ ਨੂੰ ਆਉਣਗੀਆਂ ਕਲੀਆਂ, ਇਹਦੇ ਟੇਢੀਆਂ ਕਲੀਆਂ ਨੇ ਦੇਖੋ ਇਦਾਂ ਉੱਪਰ ਇੱਥੇ ਉਰੇ ਤੱਕ ਆ ਜਾਣਗੀਆਂ ਆਪਣੀ ਚੈਸਟ ਤੱਕ। ਫਿਰ ਵੀ ਸ਼ੇਪ ਨੈਕ ਤੇ ਆਪਾਂ ਨੇ ਔਰਗੈਂਜ਼ਾ ਦੀ ਲੇਸ ਲਗਾਈ ਆ, ਫਿਰ ਇਹਦੀਆਂ ਬਾਜੂ ਤੇ ਆ ਗਈ। ਤੇ ਇਦਾਂ ਆਪਣੇ ਸਲਵਾਰ ਨਾਲ ਦਾ ਪੈਚ ਲਗਾ ਕੇ ਮੂਹਰੀਆਂ ਤੇ ਲੇਸ ਲਗਾ ਕੇ ਆਪਾਂ ਫਿਨਿਸ਼ਿੰਗ ਦਿੱਤੀ ਆ, ਤੇ ਇਦਾਂ ਇਹਦੇ ਨਾਲ ਟਾਈ ਡਾਈ ਆਪਣਾ ਦੁਪੱਟਾ। ਕਾਫੀ ਸੋਹਣਾ ਦੇਖੋ ਇਹ ਆਪਣਾ ਡਿਜ਼ਾਈਨ ਤਿਆਰ ਹੋਏਗਾ। ਇਦਾਂ ਦੀ ਡਿਜ਼ਾਈਨਿੰਗ ਵੀ ਤੁਸੀਂ ਆਪਣੇ ਜਿਹੜੀ ਇਹ ਤਿਆਰ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਹੈਗਾ, ਇਹ ਵਾਲਾ ਦੇਖੋ ਤੁਸੀਂ ਡਿਜ਼ਾਈਨ, ਇਹਤੇ ਵੀ ਆਪਣੇ ਨਾਲ ਦੀ ਦੇਖੋ ਲੇਸ ਲਗਾ ਕੇ ਆਪਾਂ ਨੇ ਤਿਆਰ ਕਰਵਾਇਆ। ਇਹ ਗਲੇ ਤੇ ਆ ਗਈ ਦੇਖੋ ਇਦਾਂ ਲੇਸ, ਤੇ ਇਦਾਂ ਦੇਖੋ ਇਹਦੇ ਘੇਰੇ ਦੇ ਉੱਪਰ ਆ ਗਈ, ਇਹ ਵਾਲੀ ਘੇਰੇ ਤੇ ਆ ਗਈ, ਤੇ ਇਧਰ ਗਲੇ ਤੇ ਆ ਗਈ, ਤੇ ਇਧਰ ਦੇਖੋ ਇਹਦੀ ਬਾਜੂ ਦੇ ਉੱਪਰ ਆ ਗਈ। ਕਾਫੀ ਸੋਹਣਾ ਡਿਜ਼ਾਈਨ ਦੇਖੋ ਆਪਣਾ ਇਹ ਵਾਲਾ ਤਿਆਰ ਹੋਇਆ। ਨਾਲ ਇਹਦੇ ਬਾਟਮ ਇਦਾਂ ਮੈਚਿੰਗ ਹੈਗੀ। ਤੁਸੀਂ ਇਹ ਪ੍ਰਿੰਟ ਸੂਟ ਵੀ ਹੈ ਨਾ ਇਦਾਂ ਦੇ ਤੁਸੀਂ ਲੈ ਸਕਦੇ ਹੋ, ਅਗਰ ਤੁਸੀਂ ਪ੍ਰਿੰਟ ਆਪਣੇ ਇਕੱਲੇ ਆਪਣੇ ਜਿਹੜੇ ਨੇ ਬਾਈ ਕਰਨੇ ਨੇ।
ਜਿਹੜਾ ਆਪਣਾ ਇਹ ਸੂਟ ਹੈ, ਇਹ ਆਪਣਾ ਕੈਮਰਿਕ ਕਾਟਨ ਦਾ ਸੂਟ ਹੈਗਾ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆਪਣਾ ਤਿਆਰ ਹੋਇਆ। ਦੇਖੋ, ਮੈਚਿੰਗ ਸੂਟ ਹੈਗਾ ਇਹਦਾ ਆਪਣਾ ਕੈਮਰਿਕ ਕਾਟਨ ਦਾ। ਵਾਈਟ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਦੇਖੋ, ਪਹਿਲਾਂ ਘੇਰੇ ਵਾਲੇ ਡਿਜ਼ਾਈਨ ਦੇਖੋ, ਫਰੰਟ ਬੈਕ ਘੇਰੇ ਦੇ ਉੱਪਰ ਲੇਸ ਹੈਗੀ ਤੇ ਇਹ ਹੈਗੀ ਆਪਣੀ ਮਿਡਲ ਦੇ ਵਿੱਚ, ਫਿਰ ਇਹਦੇ ਸੈਂਟਰ ਪੈਨਲ ਆ ਗਏ, ਫਿਰ ਨੈਕ ਤੇ ਆ ਗਿਆ ਤੇ ਇਹਦੇ ਦੇਖੋ ਇਹਦੀ ਬਾਜੂ ਤੇ ਆ ਗਿਆ। ਇਹ ਵਾਲਾ ਬਾਜੂ ਤੇ ਡਿਜ਼ਾਈਨ। ਮੂਹਰੀ ਤੇ ਆਪਾਂ ਨੇ ਸਲਵਾਰ ਦੀ ਮੂਹਰੀ ਤੇ ਆਪਾਂ ਇਦਾਂ ਇਹਦੀ ਲੇਸ ਕੱਢੀ ਹੈਗੀ ਤੇ ਇਹਦੇ ਨਾਲ ਪਿਓਰ ਕੋਟਾ ਦਾ ਦੁਪੱਟਾ ਜਿਹੜਾ ਆਪਣਾ ਟਾਈ ਡਾਈ ਹੋਇਆ ਹੈਗਾ। ਕਿੰਨਾ ਸੋਹਣਾ ਖੂਬਸੂਰਤ ਆਪਣਾ ਜਿਹੜਾ ਸੂਟ ਆ ਇਹ ਬਣਿਆ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਹੈਗਾ, ਇਹ ਵਾਲਾ ਆਪਣਾ ਬਰਬਰੀ ਦਾ ਸੂਟ ਹੈਗਾ ਤੇ ਨਾਲ ਇਹਦੇ ਆਪਾਂ ਨੇ ਜਿਹੜੀ ਮੈਚਿੰਗ ਹੈਗੀ ਇਹ ਚਿਕਨ ਦੇ ਸਲਵਾਰ ਦੀ ਕੀਤੀ ਹੈ। ਦੇਖੋ, ਇਦਾਂ ਚਿਕਨ ਦੀ ਸਲਵਾਰ ਦੀ ਕੀਤੀ ਹੈ ਇਦਾਂ ਮੈਚਿੰਗ ਤੇ ਨਾਲ ਇਹ ਆਪਣੀ ਬਰਬਰੀ ਦੀ ਸ਼ਰਟ ਹੈ। ਇਹ ਵਾਲਾ ਆ ਗਿਆ ਇਹਦੇ ਨੈਕ ਦੇ ਉੱਪਰ ਦਾ ਲੇਸ ਨਾਲ ਡਿਜ਼ਾਈਨ ਕੀਤੇ ਨੇ ਤੇ ਇਦਾਂ ਇਹਦੀ ਬਾਜੂ ਦੇ ਉੱਪਰ ਨੇ ਲੇਸ ਵਗੈਰਾ ਨਾਲ ਡਿਜ਼ਾਈਨ ਤੇ ਨਾਲ ਇਹਦੇ ਪਿਓਰ ਬਰਬਰੀ ਦਾ ਦੁਪੱਟਾ ਹੀ ਆਪਾਂ ਨੇ ਜਿਹੜਾ ਡਾਈ ਕੀਤਾ ਹੈਗਾ। ਬਹੁਤ ਸੋਹਣੇ ਡਿਜ਼ਾਈਨ ਆਪਣੇ ਤਿਆਰ ਹੋਏ ਨੇਗੇ। ਇਹਨਾਂ ਵਿੱਚੋਂ ਜੋ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੋਇਆ ਹਨਾ, ਉਸੇ ਤੁਸੀਂ ਆਪਣੀ ਫੈਬਰਿਕ ਵਗੈਰਾ ਦੀ ਸਿਲੈਕਸ਼ਨ ਕਰਕੇ ਆਪਣਾ ਉੱਥੇ ਤਿਆਰ ਕਰਵਾ ਕੇ ਲੈ ਸਕਦੇ ਹੋ। ਕਾਫੀ ਸੋਹਣਾ ਦੇਖੋ, ਇਹਦਾ ਚਿਕਨ ਦੀ ਸਲਵਾਰ ਨਾਲ ਵੀ ਤੁਸੀਂ ਆਪਣੇ ਕੋਈ ਵੀ ਮੈਚਿੰਗ ਕਰ ਸਕਦੇ ਹੋ। ਇਹਦਾ ਔਰਗੈਂਜ਼ਾ ਦਾ ਪੈਚ ਲਗਾ ਕੇ ਆਪਣੀ ਚਿਕਨ ਦੀ ਸਲਵਾਰ ਆ ਗਈ, ਇਹਦੇ ਨਾਲ ਕਿਸੇ ਵੀ ਆਪਣੇ ਨਾ ਫੈਬਰਿਕ ਦੀ ਤੁਸੀਂ ਸਿਲੈਕਸ਼ਨ ਕਰ ਸਕਦੇ ਹੋ। ਹਾਂਜੀ, ਇਹ ਕਾਫੀ ਸਾਰੇ ਸੂਟ ਆਪਾਂ ਤੁਹਾਨੂੰ ਦੇਖੋ ਦਿਖਾ ਚੁੱਕੇ ਹਾਂਗੇ, ਸਟਿਚਿੰਗ ਸਟਾਈਲ ਦੇ ਨਾਲ ਆਪਣੇ ਤਿਆਰ ਹੋਏ ਹੋਏ ਸੀਗੇ ਤੇ ਤੁਸੀਂ ਆਪਣੀ ਕੋਈ ਵੀ ਪ੍ਰਿੰਟਿੰਗ ਵਗੈਰਾ ਸਿਲੈਕਟ ਕਰਕੇ ਜੋ ਵੀ ਤੁਹਾਨੂੰ ਪ੍ਰਿੰਟ ਪਸੰਦ ਹੋਇਆ, ਤਾਂ ਭਾਵੇਂ ਤੁਸੀਂ ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਲੈਣਾ ਹੋਊਗਾ ਜਾਂ ਆਪਣਾ ਪਾਰਟੀ ਵੇਅਰ ਸੂਟ ਲੈਣਾ ਹੋਊਗਾ, ਜਿਵੇਂ ਦਾ ਵੀ ਤੁਹਾਨੂੰ ਸੂਟ ਪਸੰਦ ਹੋਊਗਾ ਉਹੀ ਆਪਣਾ ਤੁਸੀਂ ਸਿਲੈਕਟ ਕਰਕੇ ਡਿਜ਼ਾਈਨਿੰਗ ਤੁਸੀਂ ਭੇਜ ਕੇ ਆਪਣਾ ਸਟਿਚਿੰਗ ਸਟਾਈਲ ਦੇ ਨਾਲ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ ਤੇ ਆਪਣਾ ਸਕਰੀਨਸ਼ਾਟ ਭੇਜ ਕੇ WhatsApp ਤੇ ਸਾਨੂੰ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ six two three nine one six eight nine double zero। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।